ਉਹ ਸਿਆਣੀ ਹੈ।
ਪਰਸੋਂ ਅੱਗੇ ਦਾ ਪਿਓ ਇੱਧਰ ਦੀ ਲਿਆਇਆ, ਉਹਨੂੰ ਇੱਧਰ ਦੀ ਠੀਕ ਲੱਗਾ। ਘਰੇ ਆ ਕੇ ਬਿਲਕੁਲ ਹੀ ਲੱਗ ਗਈ ਨਾ। ਮੰਮੀ ਕਹਿੰਦੀ ਲੈ ਆ ਕੇ ਮੈਨੂੰ ਇੱਧਰ ਦੀ ਲਿਆਇਆ। ਲੈ
ਜੀ, ਸਤਿ ਸ਼੍ਰੀ ਅਕਾਲ
ਇਹ
ਬੰਦਾ ਨਾ ਡੰਗੇ
ਜੀ।
ਤਾਂ ਭਰਾਉਣ ਵਾਲੀ ਵੀ ਨਹੀਂ ਮੰਜੀ ਤੇ।
ਰਹੇਗਾ।
ਇਹ ਤਾਂ ਮੁੱਲ ਲੈਤੀਆਂ ਸੀਗੀਆਂ ਆਪਾਂ 1000 ਦੀਆਂ ਦੋ। ਆਹ ਨਾ ਪੜ, ਆਹ ਨਾ ਪੜ ਦੇ, ਬਸ ਐਂ ਕੱਢ ਲੈ।
ਹੁਣ ਰੋਈ
ਇਹ ਤਾਂ ਆਪਾਂ 1000 ਦੀਆਂ ਦੋ ਲੈਤੀਆਂ ਸੀ, ਭਰੀਆਂ ਭਰਾਈਆਂ ਐਵੇਂ ਜਿੱਤਰੀ।
ਹੁਣ ਨਾ।
ਇਹ ਤਾਂ ਭਰੀ ਵੀ ਨਹੀਂ ਜਾਂਦੀ।
ਆਉਂਦੀ ਦੇਖ ਲੈਣੀ ਮੈਨੂੰ ਤੇਰੀ ਸ਼ੁਰਪੂ ਦਾ ਕੱਟੀ ਆ। ਆ ਦੇਖ,
ਕੰਨੀਆਂ ਜਿਹੀਆਂ ਤੋਂ ਟੁੱਟਿਆ ਥੋੜਾ ਜਿਹਾ ਨਾ, ਉਹ ਕਰ ਦੇਣਾ।
ਇਹਦੇ ਨਾਲ ਬਣਾਉ ਬੰਦਾ ਹੁਣ ਤੈਨੂੰ। ਤੂੰ ਕੱਟੀ
ਇੱਕ ਇਹਦੇ ਨਾਲ ਦੀ ਹੋਰ ਆ। ਇੱਧਰ ਲਾ ਦੇ ਮੰਜੀ ਤੂੰ। ਜਿਹੜੀਆਂ ਨਾਲ ਨਹੀਂ ਟੁੱਟਿਆ, ਇਹ ਤਾਂ ਭਰਾ ਵੀ ਨਹੀਂ ਸਕਦੇ ਆਪਾਂ।
ਠੰਡ ਜੀ ਕਿੰਨੀ ਹੋ ਰਹੀ ਓਏ।
ਇਹ ਤਾਂ ਜਿੱਦੇ ਉਹ ਕੀਤਾ, ਬਸ ਇਹ ਤਾਂ ਸਿੱਟਣਾ ਹੀ ਪਊਗਾ। ਬਸ ਠੀਕ ਆ। ਹੋਰ ਉੱਤੇ ਲਿਆ ਕਰਾਂਗੇ ਭਾਈ, ਠੰਡਾ ਹੋ ਰਹੀ ਹੈਗੀ। ਹੋਰ ਚੱਕ ਲਿਆ।
ਅਸੀਂ ਲੈ ਗਏ ਜੀ ਰਜਾਈਆਂ ਸੁੱਕਣੀਆਂ, ਹੁਣ ਲੱਗਦੀ ਹੈ ਠੰਡ।
ਮੇਰਾ ਫੋਨ ਚੱਕ ਲਿਆ ਤੂੰ।
ਫਿੱਟ ਗੱਲਾਂ
ਉਹੀ ਤਾਂ ਗੱਲ ਆ, ਫੋਨ ਚੱਕ ਕੇ ਲਿਆ ਤੂੰ ਮੇਰਾ।
ਕੀ ਨਾਲੇ ਮੰਨੀ ਜਾਂਦੀ ਹੈ ਗੱਲ, ਅਰਬੀ ਚੀਰੀ ਜਾਂਦੀ ਹੈ ਨਾਲੇ।
ਸਰਬੀ, ਸਰਬੀ, ਫੋਨ ਫੋਨ ਚੱਕ ਕੇ ਲਿਆ।
ਮੈਂ ਦੇਖ ਅਰਬੀ ਚੀਰੀ ਜਾਂਦੀ ਆ। ਦੇਖ ਆ ਸਾਈਲ। ਹਾਏ, ਮੂੰਹ ਕਿਵੇਂ ਹੋ ਰਿਹਾ, ਜਿਵੇਂ ਝੋਨੇ ਚ ਭੁਚਾਲ ਆਇਆ ਹੁੰਦਾ।
ਹੋਰ ਮੂੰਹ ਤੇ ਗੋਹਾ ਲਾ ਲਵੇ ਹੁਣ। ਆਪ ਤਾਂ ਇਹ ਲਾਉਂਦੀ ਰਹਿੰਦੀ ਆ, ਕਦੇ ਬਲੀਚ ਲਾ ਲਈ, ਕਦੇ ਫੈਲ ਨਾਲ ਵੀ ਲਾ ਲਈ, ਕਦੇ ਆਏ ਗੋਹਾ ਗੋਹਾ ਕੋਈ ਸੌ ਆਲਮ ਗਲਮ ਥੱਪਦੀਆਂ ਨੀ ਆਈਆਂ।
ਮੈਂ ਤਾਂ ਉਹੀ ਹਾਏ ਸੁੱਖ ਨਾਲ ਕਦੇ ਗੋਹਾ ਗੂਆ।
ਬਈ ਮੈਂ ਤਾਂ ਕੁਛ ਲਾਉਂਦੀ ਨਹੀਂ ਹੈਗੀ ਗੀ।
ਮੈਂ ਤਾਂ ਸੁੱਖ ਨਾਲ ਉਹੀ ਲਾਈ ਬਲੀਚ ਕਦੇ।
ਆ ਮੈਂ ਨਹੀਂ ਕੁਛ ਘਾਸ ਲਾਉਂਦੀ ਹੈਗੀ ਕਿ ਇਹੀ ਲਾਉਂਦੀਆਂ ਲੂੰਦੀਆਂ ਰਹਿੰਦੀਆਂ ਗੀਆਂ।
ਕੁਸ ਕਸ
ਤੇ ਅਸੀਂ ਹੁਣ ਦੇੜਦੇ ਆਂ ਰਜਾਈਆਂ ਤੇ ਰਾਤ ਨੂੰ ਲੱਗਦੀ ਹੈ ਠੰਡ, ਕੰਬਲ ਲੈ ਲੈਂਦੀਆਂ ਤੇ ਆਈ ਨਹੀਂ ਪਤਾ ਦੋ ਦੋ ਕੰਬਲ ਜੋੜ ਕੇ ਬਹਿ ਜੀਏ। ਤੇ ਅਸੀਂ ਅੱਜ ਸੋਚਿਆ ਸੀਗਾ ਵੀ ਅਸੀਂ ਅੱਜ ਵੀ ਰਜਾਈਆਂ ਦੇੜਨ ਦੀ ਸੋਚੀ ਸੀ ਵੀ ਕੱਲ ਨੂੰ ਆਪਣੇ ਇੱਥੇ ਪਿੰਜੇ ਵਾਲਾ ਆਊਗਾ, ਸੱਦਿਆ ਗਾ।
ਲੈ ਪਤਾ ਕਿੰਨੀ
ਤੇ ਅੱਜ ਦੇ ਵਾਲਾ ਦਿਨ ਕਿਹੋ ਜਿਹਾ ਲਾਇਆ ਰੱਬ ਨੇ। ਆਪਾਂ ਫੇਰ ਵੀ ਦੇਖਦੇ ਹਾਂ ਰੱਬ ਕੀ ਆ, ਸੁਣ ਲਿਆ ਆਪਣੀ। ਵਧੀਆ ਦਿਨ ਲਾਇਆ, ਸੁੱਕ ਜਾਣਗੀਆਂ ਅੱਜ ਤਾਂ ਕੱਲ ਨੂੰ ਆਪਾਂ ਭਰਾ ਕੇ ਇਹਨਾਂ ਨੂੰ ਨਗੰਦੇ ਨੁੰਦੇ ਸਾਰਾ ਕੁਝ ਆਪੇ ਹੀ ਪਾ ਜਾਂਦੇ ਹੁੰਦੇ ਨੇ। ਆਹ ਪੱਟਣੇ ਪੈਣੀ ਆਹ ਚੀਜ਼ ਆ ਜਿਹੜੀ।
ਅਸੀਂ ਗਲਾਫ ਹੀ ਪੱਟ ਦਿੰਦੇ ਹੁੰਦੇ ਆ, ਅਸੀਂ ਨੀ ਗੰਦੇ ਨਹੀਂ ਪੱਟਦੇ।
ਹੋਰ ਲੈ ਨੀ, ਇਹ ਪ੍ਰਸ਼ਾਦ ਕਿਹੜਾ ਬਣਾਈ ਜਾਂਦੀ
ਦੇਗ ਬਣੀ ਜਾਂਦੀ, ਕਿਸੇ ਦੇ ਪ੍ਰਸ਼ਾਦ ਦੀ ਸਮੈਲ ਆਈ ਜਾਂਦੀ ਹੈ।
ਨੀ? ਕੀ ਕਹਿੰਦੀ ਆ ਨੀ ਉਹ ਵੀ?
ਉਹ ਅੰਦਰ ਬੈਠੀ ਚੁਰ ਚੁਰ ਕਰੀ ਜਾਂਦੀ ਹੈ।
ਨਹੀਂ, ਉਹ ਵੀ ਕੁਛ ਬੋਲਦੀ ਸੀ।
ਉਹ ਪ੍ਰੀਤ ਨੂੰ ਲੜਦੀ ਹੋਊ ਵੀ ਤੂੰ ਕੁੜੀ ਦੀ ਕੁੱਟੀ ਜਾਂਦੀ ਹੈ ਕੁੜੀ ਨੂੰ।
ਹਾਂ ਹਾਂ, ਉਹ ਬੋਲਦੀ ਉਹ ਕੁਛ।
ਕੁਛ ਕਹੀ ਜਾਂਦੀ ਹੈ ਨਾ। ਆਦੀ ਆਦੀ
ਨੇੜੇ ਤਾਂ ਬਥੇਰਾ ਲੱਗ ਜਾਂ ਗੱਲ ਕਰ, ਇਹ ਹਰਕਤ ਇਹੋ ਜਿਹੀ ਕਰ ਦਿੰਦੀ ਹੈ, ਪਰ ਲੱਗਣ ਨੂੰ ਜੀ ਨਹੀਂ ਕਰਦਾ।
ਪਿਓ ਪੂਤਾ ਲੱਗੇ ਨਾ ਲੱਗੇ।
ਲੈ ਅੱਜ ਤੋਂ ਹੋ ਗਈ ਹੁਣ ਠੰਡ ਸ਼ੁਰੂ, ਰਜਾਈਆਂ ਦੀ ਹੋ ਗਈ ਸ਼ੁਰੂਆਤ।
ਆਹ ਦੇਣ ਵਾਲੀ ਹੈ। ਇੱਧਰ ਦੇਖੀ ਵੀ ਆਈ ਇਹਦੇ ਵੀ ਇੱਧਰੋਂ ਮੰਜੀ ਤਾਂ ਹੀ ਨਹੀਂ ਵੀ ਐ ਕਤੂਰੇ ਜਿਹੇ ਬਣੇ ਹੋਏ ਨੇ। ਹਾਂ, ਫਿਰ ਇਹ ਦੇਣ ਵਾਲੀ ਆ ਅੱਜ ਇਹ ਦੇੜ। ਇਹ ਕਿਵੇਂ ਦੇਣਾ ਐ ਕਰ ਪੁੱਟੀ।
ਤੇ ਹੋਰ ਤਾਂ ਨਹੀਂ।
ਮੈਂ ਦੇਖੀ, ਇਹ ਪਤਾ ਕਾਹਤੋਂ ਆਈ ਹੋਈ ਹੈ? ਇਹ ਨਾ ਚਾਹ ਚੂ ਡੋਲ ਪਚੋਲ ਆਈ ਜਿੱਥੇ ਪਈ ਹੁੰਦੀ ਚੀਜ਼ ਉੱਥੇ ਹੀ ਡੋਲ ਦੂ। ਇਹ ਤਾਂ ਜੇ ਸੁੱਕ ਜਾਂਦਾ ਕੱਪੜਾ ਦਾਗ ਤਾਂ ਪਊਗਾ ਹੀ। ਲਿਆਓ ਕਰ।
ਕਰ ਦੋ। ਦੂਸਰੀ ਕਿੱਥੇ ਆ?
ਦਾਗ ਲੈਂਦਾ ਵੀ ਨਹੀਂ ਹੁੰਦਾ ਚਾਹ ਦਾ।
ਕੁੜ ਕੇ ਮੈਨੂੰ ਵੀ ਸੈਂਡ ਕਰ ਦੀ ਵੀਡੀਓ। ਅੱਡੋ ਅੱਡ ਸਾਰੇ ਗਾਣੇ ਤੇ ਬਣਾ ਕੇ ਨਾ ਅੱਡੋ ਅੱਡ ਪਾ ਦੇ। ਬਲੌਗ।
ਘਰੇ ਰਹੀ ਆ ਤੂੰ ਅੱਜ ਕੁੜੀ ਨੂੰ ਕੁੱਟਣ ਵਾਸਤੇ ਤਾਂ ਨਹੀਂ ਰਹੀ, ਕੰਮ ਕਰ ਲੈ ਬਸ।
ਹੋ ਹੀ ਜਾਂਦਾ। ਹਾਂ, ਅਰ ਨੂਣ ਲਾ ਕੇ ਧਰਦਾ ਹਨਾ ਅਰਬੀ ਤੇ ਥੋੜਾ ਚਿਰ।
ਮੈਂ ਤਾਂ ਕਦੇ ਬਣਾਈ ਨਹੀਂ ਕਦੇ।
ਬਣਾਈ ਨਹੀਂ ਕਦੇ?
ਨਹੀਂ।
ਮੈਨੂੰ ਤਾਂ ਬੜੀ ਪਸੰਦ ਆ।
ਖਾਂਦੇ ਨਹੀਂ, ਫਿਰ ਮੈਂ ਕਦੇ ਬਣਾਈ ਨਹੀਂ।
ਕਦੇ ਵੀ ਨਹੀਂ ਬਣਾਈ?
ਮੈਂ ਨਹੀਂ ਬਣਾਈ। ਫੇਰਾਂ ਬਣਾਈ ਸੀ, ਇਹਨਾਂ ਨੇ ਖਾਧੀ ਨੀ।
ਮੈਂ ਬਣਾ ਕੇ ਦਿਖਾਉਣੀ ਤੈਨੂੰ।
ਉਰੇ ਆ ਨੀ, ਉਰੇ ਆ।
ਨਬੂ ਉਰੇ ਆ ਜਾ।
ਆ ਭੱਜਾ।
ਆਹੋ ਵੀ ਲਾਉਣਾ ਨਾ ਪੈ ਜੇ 4 ਲੱਖ ਰੁਪਈਆ ਵਿਆਹ ਤੇ।
ਛੋਟੀ ਤੇ ਕਿਵੇਂ ਲਾਵੇਂਗੀ ਤੂੰ? ਛੋਟੀ ਨੂੰ ਦੇਈ ਖੜੇ ਆ ਤੇ ਪੈਸੇ।
ਉਹਨੂੰ ਹਜੇ ਗੱਲ ਦਾ ਰੀਜਨ ਨਹੀਂ ਪਤਾ, ਛੋਟੀ ਨੂੰ ਨਹੀਂ ਦੇ ਦੇਣੀ ਵੀ ਗੱਲ ਹੈ ਕਿ ਨਹੀਂ ਹੈਗੀ।
ਹਾਂ, ਨਹੀਂ ਤਾਂ ਉਹਦੀ ਦਰ ਇੱਕ
ਨਹੀਂ ਮੈਂ ਮਰਦਾ ਨਹੀਂ ਥੋੜਾ ਧਿਆਨ ਇਤਨਾ ਭੌਂਕਦੇ ਨੇ, ਇਹਦਾ ਪਤਾ ਨਹੀਂ ਵੀ ਐਂ ਕਹਿੰਦੀ ਵੀ ਤੂੰ
ਇਹਦੀ ਤੇ ਤਾਂ ਅਸੀਂ ਐਵੇਂ ਫਾਲਤੂ ਪੈਸਾ ਗਾਲਦੇ ਆ, ਮੈਨੂੰ ਪਤਾ ਚੰਗੀ ਤਰ੍ਹਾਂ ਜਾਣਨਾ, ਮੈਨੂੰ ਅਸੀਂ ਗਾਲਦੇ ਆ। ਇਹ ਹੈ ਨਹੀਂ ਲਾਇਕ ਦੀ ਗੱਲ। ਡੈਡੀ ਨੂੰ ਨੇੜੇ ਨਾ ਲਾਈ, ਨਹੀਂ ਤਾਂ ਹੋਰ ਪੈਣੀ ਹੈ ਮੇਰੇ ਤੋਂ। ਚੌਂਕੜੀ ਪਈ ਆ ਲੈ।
ਕਿਹੜੇ ਮੈਸੇਜ ਆਈ ਜਾਂਦੇ ਨੇ ਮੈਡਮ ਜੀ?
ਮੀਸ਼ੋ ਐਪ ਤੇ ਆ।
ਉਹ ਦੇਖ ਨਾ, ਅੱਜ ਉਹ ਪੱਤੀ ਜੀ ਆਉਂਦੀ ਹੁੰਦੀ ਹੈ ਜਦੋਂ ਆਰਡਰ ਲਵੇ ਲਵੇ ਆਉਂਦਾ।
ਓਏ ਸੱਚ, ਮੈਂ ਤੈਨੂੰ ਉਹ ਪਾ ਕੇ
ਮੈਂ ਦੇਖਦੀ ਆ ਵੀ ਕਿੰਨੀ ਤਰੀਕ ਨੂੰ ਆਉਂਦਾ। 11 ਤਰੀਕ ਨੂੰ।
ਕਵਰ ਪਾ ਕੇ ਆਉਂਦੀ।
11 ਤਰੀਕ ਨੂੰ ਆਊਗੀ ਤੇ 11 ਨੂੰ ਤਾਂ ਇਸੇ ਤੇ ਹੋਆ ਤੇ 9 ਨੂੰ ਆ ਜੂਗੀ, 9-10 ਨੂੰ ਆ ਜੂਗੀ।
ਅੱਜ ਕਿੰਨੀ ਤਰੀਕ ਹੋ ਗਈ?
ਅੱਜ ਮਨ ਕਰੇ ਛੇ ਨਹੀਂ ਹੋ ਗਈ?
ਕੀ ਹੋ ਗਈ?
ਹਾਂ।
ਦੇਖੀ ਰਵੀ ਦੇ ਫੋਨ ਤੇ ਦੇਖੀ, ਤੇਰੇ ਵਾਲੇ ਤੇ ਦੇਖੀ।
ਰਵੀ, ਫੋਨ ਦਈ ਮਾੜਾ ਜਿਹਾ। ਆਪਾਂ ਬਣਾਉਣੇ ਆ ਜੀ ਅਰਬੀ।
ਉਦੋਂ ਦੇ ਨਾ ਸਾਹਮਣੇ ਸੀ।
ਅਰਬੀ। ਮੈਂ ਕਿਹੜਾ ਦੱਸਿਆ ਵੀ ਅਸੀਂ ਅਰਬੀ ਬਣਾਉਣੇ, ਹੁਣ ਦੱਸਦੀ ਆ ਮੈਂ ਤਾਂ। ਹੁਣ ਦੱਸੀ ਜਾਂਦੀ ਆ ਵੀ ਅਰਬੀ ਬਣਾਉਣੇ ਆ ਭਰਾ।
ਬਸ ਜਿਵੇਂ ਮੈਂਟਲੀ ਦੁਬਈ ਤੋਂ ਦੱਸਾਂ।
ਤੂੰ ਰਾਜੂ ਦਾ ਮਗਰ ਨਾ ਕਰ, ਰਾਜੂ ਕਿੱਥੋਂ ਪਾਉਂਦੀ ਆ ਕਿਸੇ ਨੂੰ ਸੁੱਖ ਪਾਏ ਨਹੀਂ। ਕੀ ਕਰਾਉਣਾ ਰਾਜੂ ਆ ਨੂੰ?
ਚੰਗਾ, ਚੁੱਪ ਕਰ ਜਾ।
ਕੁੜੀ ਵੀਡੀਓ ਕਰ।
ਵੀਰਪਾਲ ਆਊਗੀ ਓਏ।
ਨਹੀਂ, ਗੁਰਮੀਤ ਨੂੰ ਵੀ ਸੱਦਣਾ ਸੀ।
ਛੁੱਟੀ ਅੱਜ ਹਨਾ?
ਕਿੱਥੇ ਗਈ ਆ?
ਉਹ ਬਾਹਲੇ ਰੌਲ
ਛੁੱਟੀ ਅੱਜ, ਘਰੇ ਆ, ਅੱਜ ਤਾਂ ਕਿੱਥੇ ਜਾਂਦੀ।
ਉਹ ਬਾਹਲੇ ਰੌਲ ਕਰਦੀ ਹੈ, ਉਹਨੂੰ ਪਤਾ ਵਾ।
ਗੁਰਮੀਤ ਨਾਲ ਐਂ ਗੱਲ ਕਰ ਲੈ, ਮੇਰੀ ਗੱਲ ਕਰ।
ਹਾਂ, ਵੀ ਸਾਰੀਆਂ ਇਕੱਠੀਆਂ ਹੋ ਕੇ ਗਰੁੱਪ ਬਣਾ ਲਓ, ਫੇਰ ਫਾਇਦਾ ਪਾਏਗਾ।
ਆਪਣੇ ਰੇਹੜੀ ਨਹੀਂ ਹੈਗੀ, ਉੱਥੇ ਤਾਂ ਰੇਹੜੀ ਹੈ ਸੀ ਨਾ।
ਹੁਣ ਰੇਹੜੀ ਨਾਲ ਇਹਦਾ ਮਤਲਬ ਰੇਹੜੀ ਨਾਲ ਥੋੜੀ ਮੇਰੀ ਸਾਈਕਲ ਹੀ ਚੱਕ ਲਈ।
ਦੱਸ ਤਾਂ ਤੇ ਮੇਰੀ ਗੱਲ ਸੁਣ, ਆਪਾਂ ਕਿਵੇਂ ਇੱਥੇ ਬਣਾ ਲੈਂਦੇ, ਜਿੰਨੀ ਕੁ ਬਣੀ ਮੁੜ ਕੇ ਨਾ ਆਪਾਂ ਕੀ ਕਰਦੇ ਹਾਂ? ਆਪਾਂ ਦੋਨੇ ਲੱਗ ਕੇ।
ਨਾ ਬਈ, ਐ ਨਹੀਂ, ਮੈਂ ਵੀ ਜਾਊਂਗੀ ਨਾਲੇ। ਆਹੋ।
ਅਸੀਂ ਆਪ ਤੋਂ ਚੜ ਜਾਂਗਾ ਕਾਸੇ ਤੋਂ।
ਆਪ ਤਾਂ ਜਦੋਂ ਜੀ ਕਰਦਾ ਕਹਿ ਦੂੰ ਮੈਂ ਜਾਊਂਗੀ, ਮੈਂ ਵੀ ਜਾਊਂਗੀ ਨਾਲੇ, ਮੈਂ ਸਾਈਕਲ ਤੇ ਵਗ ਜੂੰਗੀ ਆਪਦੀ ਤੇ।
ਫਿਰ ਤਾਂ ਇੱਥੇ ਸਾਰਾ ਦਿਨ ਹੀ ਫੁੱਟ ਜੂਗਾ ਸਾਨੂੰ।
ਫੇਰ ਮੈਂ
ਚੱਲ ਤੁਸੀਂ ਵਗ ਜਾਓ, ਚੱਲ।